ਗੁਰਦਾਸਪੁਰ ਦੇ ਸਰਦੀ ਇਲਾਕੇ ਦੇ ਰਹਿਣ ਵਾਲਿਆਂ ਦੀ ਜੇਕਰ ਗੱਲ ਕਰੀਏ ਤਾਂ ਉਹਨਾਂ ਨੇ ਜੰਗ ਦੇ ਵਿੱਚ ਕੋਈ ਵੀ ਉਹਨਾਂ ਨੂੰ ਖੌਫ ਨਹੀਂ ਦਿਖਾਈ ਦੇ ਰਿਆ ਇਹਨਾਂ ਲੋਕਾਂ ਦਾ ਕਹਿਣਾ ਹੈ ਕਿ ਜੰਗ ਛਿੜ ਵੀ ਗਈ ਤਾਂ ਅਸੀਂ ਪਿੰਡ ਖਾਲੀ ਕਰਕੇ ਜਾਣ ਵਾਲੇ ਨਹੀਂ ਬਲਕਿ ਇੱਥਾ ਫੌਜ ਅਤੇ ਸੀਮਾ ਸੁਰੱਖਿਆ ਬਲ ਦੇ ਜਵਾਨਾਂ ਦੀ ਹਰ ਤਰ੍ਹਾਂ ਮਦਦ ਕਰਾਂਗੇ ਇਸੇ ਦੌਰਾਨ ਨੇੜੇ ਦੇ ਪਿੰਡਾਂ ਦੇ ਲੋਕਾਂ ਨੇ ਕਿਹਾ ਕਿ ਜਦੋਂ 1971 ਦੇ ਵਿੱਚ ਜੰਗ ਹੋਈ ਸੀ ਉਦੋਂ ਵੀ ਸਾਡੇ ਪਿੰਡ ਫੌਜ ਨੇ ਟੈਂਕ ਲਗਾ ਦਿੱਤੇ ਸਨ ਅਤੇ ਅਸੀਂ ਫੌਜ ਦੀ ਪੂਰੀ ਮਦਦ ਕੀਤੀ ਸੀ ਜੇ ਜੁਰਤ ਪਈ ਤਾਂ ਹੁਣ ਵੀ ਅਸੀਂ ਮਦਦ ਕਰਾਂਗੇ ਇਸੇ ਤਰ੍ਹਾਂ ਜੇਕਰ ਗੱਲ ਕਰੀਏ ਖੇਤਾਂ ਵਿੱਚ ਕੰਮ ਕਰਦੇ ਕਿਸਾਨਾਂ ਦੀ ਤਾਂ ਉਹਨਾਂ ਨੇ ਕਿਹਾ ਕਿ ਸਾਨੂੰ ਕੋਈ ਮੁਸ਼ਕਿਲ ਨਹੀਂ ਹੈ ਅਸੀਂ ਜਵਾਨਾਂ ਦੇ ਨਾਲ ਖੜੇ ਹਾਂ ਤੇ ਖੜੇ ਰਾਂਗੇ ਤੁਸੀਂ ਆਪ ਵੀ ਦੇਖੋ ਸੁਣੋ ਕੀ ਕੁਝ ਕਹਿਣਾ ਹੈ ਪਿੰਡ ਵਾਲਿਆਂ ਦਾ ਤੇ ਕਿਸਾਨ ਭਰਾਵਾਂ ਦਾ ਜੀ ਹਰਦੇਵ ਸਿੰਘ ਚਿੱਟੀ ਮੈਂ ਡਿਸਟ੍ਰਿਕਟ ਗੁਰਦਾਸਪੁਰ ਤੋਂ ਬਾਰਡਰ ਦੇ ਉੱਤੇ ਸਾਡੀ ਜ਼ਮੀਨ ਹੈ ਪਿੰਡ ਮੇਰਾ ਚਿੱਟੀ ਹੈ ਜੰਗ ਦਾ ਜਿਹੜਾ ਮਾਹੌਲ ਦਾ ਰੌਲਾ ਪਿਆ ਹੈ ਉਹ ਪਿੱਛੇ-ਪਿੱਛੇ ਹੀ ਆ ਕਿਤੇ ਸੋਸ਼ਲ ਮੀਡੀਆ ਤੇ ਹੋਏਗਾ ਇੱਥੇ ਸਵਿਰੇ ਰੂਟੀਨ 'ਚ ਅਸੀਂ ਕੰਮ ਕਰਨ ਆਉਨੇ ਆਂ ਰੂਟੀਨ 'ਚ ਕੰਮ ਕਰਕੇ ਜਾਂਦੇ ਆਂ ਪਹਿਲਾਂ ਜਿਹੜੀ ਸਾਡੀ ਕੰਡਿਆਲੀ ਤਾਰ ਤੋਂ ਪਾਰ ਜਿਹੜੀ ਕਾਨਕ ਸੀ ਉਹ ਵੀ ਬੜੇ ਰਾਮਾਂਦਾਰੀ ਆਰਾਮਦਾਰੀ ਨਾਲ ਵੱਡੀ ਐ ਔਰ ਕੋਈ ਉੱਥੇ ਗੱਲਬਾਤ ਨਹੀਂ ਕੋਈ ਜੰਗ ਵਰਗਾ ਕੋਈ ਮਾਹੌਲ ਨਹੀਂ ਇੱਥੇ ਹੈਗਾ ਬੜਾ ਸ਼ਾਂਤਮਈ ਮਾਹੌਲ ਹੈ ਅਸੀਂ ਜੰਗ ਦੇ ਸਮੇਂ ਦੇ ਵਿੱਚ ਆਪਣੇ ਜਵਾਨਾਂ ਦੇ ਨਾਲ ਭਾਰਤ ਦੇ ਜਵਾਨਾਂ ਦੇ ਜਿਹੜੀ ਫੌਜ ਦੇ ਵਿੱਚ ਸਾਡੇ ਜਵਾਨਾਂ ਨੇ ਜੰਗ ਲੜਨੀ ਆ ਉਹਨਾਂ ਦੇ ਨਾਲ ਸਰਕਾਰ ਦੇ ਨਾਲ ਪਰ ਜੇ ਜਿੱਥੇ ਜਾ ਕੇ ਸਾਡੇ ਮਨ ਦਾ ਰੋਸ ਵਾ ਜਿਹੜਾ ਪਹਿਲਾਂ ਵੀ ਆਪਾਂ ਗੱਲ ਕੀਤੀ ਸੀ ਕਿ ਜਦੋਂ ਅਸੀਂ ਆਪਣੇ ਹੁਕਮਰਾਨ ਤੋਂ ਦਿੱਲੀ ਆਪਣੇ ਐਮਐਸਪੀ ਵਾਸਤੇ ਆਪਣੀਆਂ ਹੋਰ ਮੰਗਾਂ ਵਾਸਤੇ ਦਿੱਲੀ ਨੂੰ ਜਾ ਰਹੇ ਸੀ ਸਾਡੇ ਅੱਗੇ ਕੰਧਾ ਕੱਢੀਆਂ ਸਾਡੇ ਮਨ 'ਚ ਬਹੁਤ ਵੱਡਾ ਰੋਸ ਸੀ ਪਰ ਅੱਜ ਉਹ ਰੋਸ ਨੂੰ ਕਿਉਂਕਿ ਸਾਨੂੰ ਪਿੱਛੇ ਕਰਨਾ ਪਏਗਾ ਜੇ ਭਾਰਤ ਸਰਕਾਰ ਨੇ ਸਾਨੂੰ ਚੰਗਾ ਨਹੀਂ ਚਾਇਆ ਪਰ ਸਾਨੂੰ ਤੇ ਆਪਣੇ ਜਵਾਨਾਂ ਦੇ ਨਾਲ ਹਮਦਰਦੀ ਹੈਗੀ ਹੈ ਆਪਣੇ ਦੇਸ਼ ਦੇ ਨਾਲ ਹਮਦਰਦੀ ਹੈਗੀ ਹੈ ਅਸੀਂ ਜੰਗ ਦੇ ਸਮੇਂ ਦੇ ਵਿੱਚ ਫੌਜ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ ਸਾਡੇ ਕੋਲ ਟਰੈਕਟਰ ਟਰਾਲੀਆਂ ਨੇ ਅਸੀਂ ਉਹਨਾਂ ਦੇ ਉੱਤੇ ਜੇ ਸਾਨੂੰ ਮਿਸ਼ਨ ਗਾਂ ਖੜਨਾ ਪਿਆ ਅਸੀਂ ਖੜਾਂਗੇ ਜੇ ਸਾਨੂੰ ਉਹਨਾਂ ਦੇ ਮਗਰ ਲੰਗਰ ਪਾਣੀ ਪਚਾਉਣਾ ਪਿਆ ਜਲ ਪਾਣੀ ਪਚਾਉਣਾ ਪਿਆ ਜਲ ਪਾਣੀ ਦੀ ਸੇਵਾ ਕਰਾਂਗੇ ਲੰਗਰ ਦੀ ਸੇਵਾ ਕਰਾਂਗੇ ਪਰ ਨਾਲ ਦੀ ਨਾਲ ਮੈਂ ਇਹ ਗੱਲ ਦੁਬਾਰਾ ਸਰਕਾਰ ਨੂੰ ਦੋਨੋਂ ਸਰਕਾਰਾਂ ਨੂੰ ਭਾਰਤ ਸਰਕਾਰ ਨੂੰ ਪਾਕਿਸਤਾਨ ਪਾਕਿਸਤਾਨ ਸਰਕਾਰ ਨੂੰ ਤੇ ਯੂਨੈਸਕੋ ਦੇ ਵਿੱਚ ਵੀ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਜੇ ਸਾਡੀ ਖਬਰ ਯੂਨੈਸਕੋ ਤੱਕ ਪਹੁੰਚਦੀ ਹੈ ਤੇ ਦੋਨਾਂ ਦੇਸ਼ਾਂ ਦਾ ਬੈਠ ਕੇ ਮਸਲਾ ਹੱਲ ਕੀਤਾ ਜਾਏ ਜੰਗ ਜਿਹੜੀ ਹੈ ਇਹ ਕਿਸੇ ਮਸਲੇ ਦਾ ਹੱਲ ਨਹੀਂ ਇਹ ਛੋਟੇ ਲੋਕਾਂ ਦਾ ਨੁਕਸਾਨ ਹੈ ਛੋਟੇ ਲੋਕਾਂ ਦੀ ਮੌਤ ਹੈ ਵੱਡੇ ਲੋਕਾਂ ਦਾ ਇਹਦੇ 'ਚ ਕੋਈ ਨੁਕਸਾਨ ਨਹੀਂ ਛੋਟੇ ਗੀਰ ਸਿੰਘ ਜੈਨਪੁਰ ਤੋਂ ਬੋਲਦਾ ਜੀ ਸਾਡੀ ਬਾਰਡਰ ਤੇ ਜ਼ਮੀਨ ਹੈ ਇੱਥੇ ਬਾਰਡਰ ਤੇ ਮੈਂ ਕੰਮ ਹੀ ਕਰ ਰਿਹਾ ਤੁਸੀਂ ਬਾਜ ਮਾਰੀਏ ਮੈਨੂੰ ਤੇ ਇੱਥੇ ਮਾਹੌਲ ਸ਼ਾਂਤ ਦਾ ਕੋਈ ਐਫਸੀ ਗੱਲ ਨਹੀਂ ਹੈ ਪਰ ਜੋ ਸਰਕਾਰਾਂ ਦਾ ਆਪਸ ਵਿੱਚ ਚੱਲ ਰਹੀ ਹੈ ਟੈਨਸ਼ਨ ਚੱਲ ਰਹੀ ਹੈ ਜੇ ਕੋਈ ਗੱਲ ਹੁੰਦੀ ਹੈ ਤੇ ਅਸੀਂ ਪਹੁੰਚਦੇ ਨਾਲ ਬਿਲਕੁਲ ਮੋਢੇ ਨਾਲ ਮੋਢਾ ਸਾਡਾ ਪਹਿਲਾਂ ਸਾਨੂੰ ਦੇਸਾ ਸਾਡਾ ਭਾਰਤ ਦੇਸ਼ ਹੈ ਅਸੀਂ ਦੇਸ਼ ਨਾਲ ਬਿਲਕੁਲ ਨਾਲ ਮੋੜਿਆ ਮੋੜਾ ਲੱਗ ਚੱਲਾਂਗੇ ਸਾਡੇ ਕੋਲ ਟਰੈਕਟਰ ਟਰਾਲੀਆਂ ਕਿਸਾਨਾਂ ਕੋ ਜਿੱਥੇ ਵੀ ਜ਼ਰੂਰਤ ਪੈਗੀ ਅਸੀਂ ਲੈ ਕੇ ਟਰੈਕਟਰ ਟਰਾਲੀਆਂ ਆਪਣੀਆਂ ਲਾਵਾਂਗੇ ਜਿੱਥੇ ਸਾਨੂੰ ਲੰਗਰ ਪਾਣੀ ਜ਼ਰੂਰਤ ਪੈਗੀ ਉਹ ਵੀ ਅਸੀਂ ਪਿੰਡਾਂ ਦੇ ਲੋਸਟ ਕਰਕੇ ਲੰਗਰ ਵੀ ਤਿਆਰ ਕਰਾਂਗੇ ਪੂਰਾ ਫੌਜ ਦਾ ਸਾਥ ਦੇਵਾਂਗੇ ਸਦੀਸ਼ ਸਿੰਘ ਮਰਨਾ ਪਿੰਡ ਮੇਰਾ ਹਸਨੂਪੁਰ ਜੀ ਤੇ ਬਹੁਤ ਵੱਡੇ ਮੋੜ ਤੇ ਕੋਈ ਚੱਕਰ ਨਹੀਂਗਾ ਸਾਡੀ ਜ਼ਮੀਨ ਤਾਰ ਬੰਦੀ ਦੀ ਤੋਂ ਪਾਰ ਵੀ ਹੈਗੀ ਹੈ ਤਾਰ ਵੀ ਹੈਗੀ ਹੈ ਦੋਵੇਂ ਪਾਸੇ ਜ਼ਮੀਨ ਹੈ ਪਈ ਤਾਰ ਵਿੱਚ ਲੰਗੀ ਹੋਈ ਹੈ ਸਾਨੂੰ ਤਾਂ ਕੋਈ ਖੜ ਗਿਆ ਮੋੜ ਲਿਆ ਕੋਈ ਕੁਛ ਨਹੀਂਗਾ ਬੀਐਸਐਫ ਸਾਡੇ ਨਾਲ ਗਈ ਆਪਾਂ ਕਣਕ ਵੜਦੀ ਟੁੜੀ ਬਣਾਣੀ ਹੈ ਜੇ ਤੇ ਬਾਕੀ ਪਾ ਗੰਨੇ ਗੁੜਾਈ ਗੁੜੀ ਕੰਮ ਚੱਲਦਾ ਪਿਆ ਇਥੇ ਬਾਕੀ ਵੀ ਬਾਕੀ ਕੋਈ ਚੱਕਦੇ ਦਾ ਨਾ ਕੋ ਖਤਰੇ ਵਾਲੀ ਗੱਲ ਹੈ ਜਦੋਂ ਪਹਿਲਾਂ ਵੀ ਲੜਾਈ ਲੱਗਣ ਲੱਗੀ ਸੀ ਆਰਗਲ ਟਾਈਮ ਤੇ ਵੀ ਉਸ ਟਾਈਮ ਸਾਨੂੰ ਉਹਨਾਂ ਲੱਗੇ ਸੀ ਆਰਮੀ ਵਾਲੇ ਵੀ ਚਲੋ ਸਾਡੇ ਨਾਲ ਸਾਡੇ ਮਦਦ ਕਰੋ ਉਸ ਟਾਈਮ ਆਪਾਂ ਟੈਕਟਰ ਉੱਤੇ ਪਿੰਡਾਂ ਜਨੂੰ ਇਕੱਠੇ ਕਰਕੇ ਜਿਸ ਤਰ੍ਹਾਂ ਜੰਗਲ ਵਾਂਗ ਆਵਾਜ਼ ਕਰ ਰਹੇ ਨੇ ਮਨਸਲਾਣੇ ਦਾ ਕੁਝ ਵੀ ਕਰਨੇ ਉਸ ਟਾਈਮ ਸਾਡਾ ਪੂਰਾ ਹੀ ਫੌਜ ਦਾ ਹੁਣ ਵੀ ਤਾਂ ਸਾਰਾ